ਪੀਣਾ ਅਲਾਊਡ ਨਹੀਂ ਹੈਗਾ, ਪੱਗ ਬੰਨੀ ਵੀ ਹੈ।
ਹਾਂ ਹਾਂ
ਠੀਕ ਹੈ, ਹੁਣ ਅਸੀਂ ਪੀ ਰਹੇ ਹਾਂ, ਕੋਈ ਚੱਕਰ ਨਹੀਂ ਹੈ।
Ram Mandir ਬਣ ਗਿਆ ਹੈ ਨਸ਼ੇ ਦਾ ਅੱਡਾ। ਸ਼੍ਰੀ ਰਾਮਚੰਦਰ ਦੇ ਦਾਦਾ ਜੀ ਦੇ ਨਾਲ ਜੁੜਿਆ ਇਤਿਹਾਸਕ ਸਰੋਵਰ ਤੇ ਰਾਮ ਮੰਦਰ ਹੁਣ ਨਸ਼ੇੜੀਆਂ ਦੀ ਪਸੰਦੀਦਾ ਥਾਂ ਬਣ ਚੁੱਕਿਆ ਹੈ। ਇੱਕ ਪਾਸੇ ਤਾਂ ਪੁਜਾਰੀ ਪਾਠ ਪੂਜਾ ਕਰ ਰਹੇ ਨੇ, ਦੂਜੇ ਪਾਸੇ ਨਸ਼ੇੜੀ ਉੱਥੇ ਨਸ਼ਾ ਕਰ ਰਹੇ ਨੇ।
ਭਾਜੀ, ਪੁਜਾਰੀ ਨੇ ਇਕੱਲੇ ਨੇ ਬੋਲ ਕੇ ਛਿੱਤਰ ਖਾਣੇ ਆ? ਪੁਜਾਰੀ ਇਕੱਲਾ ਬੋਲ ਦੂਗਾ, ਹਾਂ ਵੀ ਕਿਉਂ ਕਰ ਰਹੇ ਹੋ, ਸੱਤ ਅਮਲੀ ਚੱਕ ਕੇ ਢਾਹ ਲੈਣਗੇ।
ਆਹ ਸਟਿੰਗ ਆਪਰੇਸ਼ਨ ਸਾਡੀ ਟੀਮ ਨੇ ਕੀਤਾ, ਜਿਸ ਦੇ ਵਿੱਚ ਤਾਂ ਨਸ਼ੇੜੀ ਸ਼ਰੇਆਮ ਕੈਮਰੇ ਉੱਤੇ ਬੋਲ ਰਹੇ ਨੇ ਕਿ ਉਹਨਾਂ ਨੂੰ ਕੋਈ ਪਰਵਾਹ ਨਹੀਂ। ਇਹ ਤਾਂ ਨਸ਼ੇੜੀਆਂ ਵਾਸਤੇ ਸਭ ਤੋਂ ਸੇਫ ਜਗ੍ਹਾ ਹੈ, ਨਸ਼ਾ ਕਰਨ ਵਾਸਤੇ ਵੀ ਤੇ ਨਸ਼ੇ ਦੇ ਤਸਕਰਾਂ ਲਈ ਨਸ਼ਾ ਵੇਚਣ ਵਾਸਤੇ ਵੀ। ਤੁਹਾਡੇ ਵਿਰੋਧੀਆਂ ਨੇ ਕਹਿਣਾ ਹੁਣ ਅੱਗੇ ਵੀ ਤਾਂ ਧੜੱਲੇ ਨਾਲ ਜਾਂਦੇ ਹੋ ਕਿ ਸਾਡੇ ਧਰਮ ਦੇ ਖਿਲਾਫ ਐਂ ਬੋਲੂਗਾ, ਅਸੀਂ ਐਂ ਕੁੱਟ ਦਿਆਂਗੇ, ਮਾਰ ਦਿਆਂਗੇ, ਮਾਫੀ ਮੰਗੋ।
ਨਹੀਂ, ਮੈਂ ਕਿੰਨੇ ਕੁ ਕੁੱਟਦੇ ਮਾਰਦੇ ਜੀ?
ਨਹੀਂ, ਇਹ ਆਮ ਤੌਰ ਤੇ ਕੀਤਾ ਜਾਂਦਾ ਨਾ ਜੀ ਕਿ ਮਾਫੀ ਮੰਗੋ ਸਾਡੇ ਕੋਲੋਂ, ਅਸੀਂ ਬਖਸ਼ਦੇ ਹਾਂ।
ਪਹਿਲਾਂ ਨਹੀਂ ਦੱਸੋ ਕਿਹੜਾ ਕੁੱਟ, ਕਿੰਨੇ ਕਿੰਨੇ ਕੁ ਕੁੱਟ
ਹੁਣ ਇਹਨਾਂ ਨਸ਼ੇੜੀਆਂ ਤੋਂ ਵੀ ਮਾਫੀ ਮੰਗਾਈ ਜਾਵੇ।
ਨਹੀਂ, ਕਿਹੜੇ ਕਿਹਨੇ ਮਾਫੀ ਮੰਗਾਈ, ਪਹਿਲਾਂ ਦੱਸੋ।
ਹੁਣ ਦੱਸੋ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚ ਰਹੀ? ਸਭ ਤੋਂ ਵੱਡੀ ਗੱਲ ਕਿ ਇਸ ਮਸਲੇ ਉੱਤੇ ਬੋਲਣ ਲਈ ਰਾਜ਼ੀ ਨਹੀਂ ਹੋਇਆ ਮੰਦਰ ਦਾ ਪੁਜਾਰੀ ਜਾਂ ਉੱਥੋਂ ਦੇ ਸੇਵਾਦਾਰ, ਤੇ ਅਖੀਰ ਸ਼ਿਵ ਸੈਨਾ ਦੇ ਨਿਸ਼ਾਂਤ ਸ਼ਰਮਾ ਨਾਲ ਇੰਟਰਵਿਊ ਕੀਤਾ ਤਾਂ ਦੇਖੋ ਕਿਵੇਂ ਪੇਚ ਫਸਿਆ। ਕਿ ਇੱਥੇ ਫਿਰ ਸਵਾਲ ਇਹ ਕਰ ਲੈਣਗੇ ਨਾ ਲੋਕ ਕਿ ਨਿਸ਼ਾਂਤ ਸ਼ਰਮਾ ਜੀ ਹੁਣ ਇਹਨਾਂ ਮਸਲਿਆਂ ਤੇ ਬੋਲਦੇ ਨਹੀਂ।
ਪਹਿਲਾਂ ਪਹਿਲਾਂ ਗੱਲ ਪੂਰੀ ਕਰਨ ਜੀ, ਕਰਨ ਜੀ, ਮੇਰੀ ਗੱਲ ਪੂਰੀ ਹੋ ਲੈਣ ਦਿਓ।
ਜੀ,
ਬੋਲਦਾ ਮੈਂ ਬਹੁਤ ਕੁਝ ਬੋਲਦਾ ਮੈਂ ਇੱਕ ਪੁਜਾਰੀ ਭਾਜੀ,
ਮੇਰੀ ਗੱਲ ਸੁਣੋ ਜੀ, ਮੈਂ ਪੁਜਾਰੀਆਂ ਤੋਂ ਸਵਾਲ ਵੀ ਕੀਤਾ, ਉਹ ਕਹਿੰਦੇ ਅਸੀਂ ਨਹੀਂ ਬੋਲ ਸਕਦੇ। ਤੁਸੀਂ ਵੀ ਕਿਹਾ ਉੱਥੇ ਨਹੀਂ ਜਾਣਾ।
ਭਾਜੀ ਮੈਂ ਨਹੀਂ, ਮੈਂ ਕਿਉਂ, ਮੈਂ ਦੱਸਦਾ ਤਾਂ ਕਿਉਂ ਨਹੀਂ ਜਾਣਾ ਭਾਜੀ।
ਲੋਕ ਲੋਕ ਇਹ ਕਹਿਣਗੇ ਨਾ ਜੀ ਕਿ Payal Malik ਦਾ ਮਸਲਾ ਹੁੰਦਾ ਉਦੋਂ ਤਾਂ ਬੋਲ ਲੈਂਦੇ ਹੋ, ਅਸਲ ਮਸਲਾ ਤੇ ਇਹ ਹੈ।
ਕਰਨ ਜੀ, ਲੋਕ ਲੋਕ ਪਾਏ ਕਰਨ ਜੀ, ਕਰਨ ਜੀ, ਤੁਸੀਂ ਆਪਣੇ TRP ਨਾ ਵਧਾਓ ਆਪਣੇ ਚੈਨਲ ਦੀ।
ਨਹੀਂ, ਮੈਂ ਅਸੀਂ ਤਾਂ ਜੀ ਆਪਣੇ ਆਪ ਨੂੰ ਰਿਸਕ 'ਚ ਪਾ ਕੇ ਸਟਿੰਗ ਕਰਕੇ ਤੁਹਾਡੇ ਕੋਲ ਆਏ ਹਾਂ।
Payal Malik ਦਾ ਮੈਟਰ ਨਹੀਂ ਚੱਲ ਰਿਹਾ। ਮੈਂ ਚਲੋ ਉਹ ਬੜੀ ਅੱਛੀ ਗੱਲ ਹੈ, ਮੇਰੇ ਕੋਲ ਆਉਣ ਦਾ ਰਿਸਕ ਥੋੜੀ ਹੈ, ਮੇਰੇ ਕੋਲ ਤਾਂ ਆਰਾਮ ਨਾਲ ਮੇਰੇ ਕੋਲ।
ਨਹੀਂ, ਉੱਥੇ ਤਾਂ ਅਸੀਂ ਨਸ਼ੇੜੀਆਂ ਦਾ ਸਟਿੰਗ ਕੀਤਾ ਨਾ ਜੀ।
ਸੁਣੋ ਸੁਣੋ, ਬੜਾ ਵਧੀਆ ਕੀਤਾ। ਮੈਂ ਤੁਹਾਨੂੰ ਕੀ ਕਿਹਾ?
ਮੈਂ ਆ ਪੰਡਤ ਪੁੰਡਤ ਜੇ ਤਾਂ ਨਹੀਂ ਆਉਂਦੇ ਇੱਧਰ ਨੂੰ, ਮੈਂ ਤਾਂ ਹੀ ਹਿਸਾਬ ਜਿਹਾ ਲੈਂਦਾ ਫਿਰਦਾ ਸੀ ਉਹਨਾਂ ਨੂੰ।
ਲੈ ਮੇਰੀ ਗੱਲ ਕਰਾ ਦੇ, ਪੰਡਤ ਪੁੰਡਤ ਥੱਪੜ ਮਾਰਨੇ ਇਹਦੇ ਪਿੱਛੇ ਕਰ।
Punjab Uncut TV ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਨਸ਼ੇ ਦੇ ਮਸਲੇ ਉੱਤੇ ਲਗਾਤਾਰ ਅਸੀਂ ਬਹੁਤ ਸਾਰੇ ਸਟਿੰਗਸ ਕੀਤੇ, ਬਹੁਤ ਸਾਰੇ ਅਜਿਹੀਆਂ ਐਪੀਸੋਡਸ, ਵੀਡੀਓਜ਼ ਲਿਆਂਦੀਆਂ ਜਿਸ ਦੇ ਨਾਲ ਸਮਾਜ ਦੀ ਅੱਖਾਂ ਖੁੱਲ ਸਕਣ। ਪਿਛਲੇ ਦਿਨੀ ਅਸੀਂ ਇੱਕ ਖਾਸ ਮੁਹਿੰਮ ਚਲਾਈ ਸੀ ਨਸ਼ੇ ਦੇ ਖਿਲਾਫ ਤੇ ਉਸ ਸਭ ਦੇ ਵਿਚਕਾਰ ਇੱਕ ਖੁਲਾਸਾ ਹੁੰਦਾ ਹੈ। ਖਰੜ ਦੇ ਵਿੱਚ ਭਵਯ ਰਾਮ ਮੰਦਿਰ ਦੀ ਸਥਾਪਨਾ ਚੱਲ ਰਹੀ ਹੈ, ਲੰਬੇ ਸਮੇਂ ਤੋਂ ਪ੍ਰੋਜੈਕਟ ਚੱਲ ਰਿਹਾ ਹੈ, ਕਰੋੜਾਂ ਰੁਪਏ ਖਰਚ ਕਰਕੇ ਇਹ ਸਥਾਨ ਜਿਹੜਾ ਬਣਾਇਆ ਜਾ ਰਿਹਾ। ਪਰ ਹਾਲਾਂਕਿ ਇਤਿਹਾਸਿਕ ਮੰਦਿਰ ਹੋਣ ਦੇ ਬਾਵਜੂਦ ਇੱਥੋਂ ਦਾ ਜਿਹੜਾ ਇੱਕ ਵੱਡਾ ਖੁਲਾਸਾ ਹੋਇਆ, ਉੱਥੇ ਬੈਠੇ ਇੱਕ ਪਾਸੇ ਤਾਂ ਪੁਜਾਰੀ ਪਾਠ ਪੂਜਾ ਕਰ ਰਹੇ ਨੇ, ਦੂਜੇ ਪਾਸੇ ਨਸ਼ੇੜੀ ਉੱਥੇ ਨਸ਼ਾ ਕਰ ਰਹੇ ਨੇ। ਰਾਮ ਮੰਦਿਰ ਦੀ ਹਦੂਦ ਦੇ ਵਿੱਚ ਚਿੱਟਾ, ਸੂਈਆਂ, ਟੀਕੇ, ਗਾਂਜਾ, ਚਰਸ ਤੋਂ ਲੈ ਕੇ ਸ਼ਰਾਬ ਦੀਆਂ ਬੋਤਲਾਂ ਤੇ ਗਲਾਸ, ਇਹ ਸਭ ਕੁਝ ਦੇਖਿਆ ਗਿਆ। ਅਸੀਂ ਉੱਥੇ ਪਹੁੰਚ ਕੇ ਨਸ਼ੇੜੀਆਂ ਦਾ ਸਟਿੰਗ ਵੀ ਕੀਤਾ ਕਿ ਜੋ ਕਿ ਸਾਡੇ ਸਾਹਮਣੇ ਵੀ ਇਹ ਗੱਲ ਕਹਿਣ ਦੀ ਹਿੰਮਤ ਰੱਖਦੇ ਸੀ ਕਿ ਇੱਥੇ ਜੋ ਮਰਜ਼ੀ ਕਰੋ, ਕੋਈ ਫਰਕ ਨਹੀਂ ਪੈਂਦਾ। ਸਾਡੇ ਨਾਲ ਹੁਣ ਸ਼ਿਵ ਸੈਨਾ ਹਿੰਦ ਦੇ ਰਾਸ਼ਟਰੀ ਅਧਿਅਕਸ਼ ਨਿਸ਼ਾਂਤ ਸ਼ਰਮਾ ਜੀ ਨੇ, ਗੱਲਬਾਤ ਕਰਦੇ ਹਾਂ। ਨਮਸਕਾਰ ਸਰ, ਸਵਾਗਤ ਹੈ ਬਹੁਤ ਬਹੁਤ।
ਨਮਸਕਾਰ ਕਰਨ ਜੀ, ਨਮਸਕਾਰ ਤੁਹਾਡੇ ਸਾਰੇ ਸਰੋਤਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਨਮਸਕਾਰ।
ਜੀ ਨਿਸ਼ਾਂਤ ਜੀ, ਜਿਵੇਂ ਮੈਂ ਇੰਟਰੋਡਕਸ਼ਨ ਦੇ ਵਿੱਚ ਦੱਸ ਹੀ ਚੁੱਕਿਆ ਕਿ ਮਸਲਾ ਕੀ ਹੈ, ਤੁਹਾਡੇ ਨਾਲ ਵੀ ਗੱਲਬਾਤ ਹੋ ਚੁੱਕੀ ਹੈ।
ਜੀ।
ਖਰੜ ਦੇ ਵਿੱਚ ਉਹ ਇੱਕ ਬਹੁਤ ਇਤਿਹਾਸਿਕ ਮੰਦਿਰ ਹੈ ਜੋ ਕਿ ਸ਼੍ਰੀ ਰਾਮ ਦੇ ਨਾਲ ਵੀ ਨਾਤਾ ਰੱਖਦਾ ਹੈ। ਉੱਥੇ ਕਰੋੜਾਂ ਦਾ ਪ੍ਰੋਜੈਕਟ ਆਇਆ, ਪਰ ਅਜਿਹੀ ਕੀ ਸਿਚੁਏਸ਼ਨ ਬਣ ਗਈ ਕਿ ਉੱਥੇ ਭਾਵੇਂ ਦਿਨ ਹੋਵੇ, ਦੁਪਹਿਰ ਹੋਵੇ, ਸ਼ਾਮ ਹੋਵੇ, ਅੱਠੇ ਵੇਲੇ ਉੱਥੇ ਨਸ਼ੇੜੀ ਬੈਠੇ ਰਹਿੰਦੇ ਨੇ ਤੇ ਕੋਈ ਬੋਲਣ ਨੂੰ ਰਾਜ਼ੀ ਨਹੀਂ ਇਸ ਮਸਲੇ ਤੇ?
ਦੇਖੋ ਕਰਨ ਜੀ, ਇਸ ਵਿਸ਼ੇ ਤੇ ਜਦੋਂ ਤੁਹਾਡੀ ਮੇਰੀ ਚਰਚਾ ਹੋਈ, ਕਿਉਂ ਅੱਜ ਤੋਂ ਕੁਝ ਸਮਾਂ ਪਹਿਲਾਂ, ਲਗਭਗ ਸਾਲ ਪਹਿਲਾਂ, ਸਾਡੇ ਸ਼ਹਿਰ ਦੀ ਬੜੀ ਸਾਡੀ ਭੈਣ ਜੀ ਨੇ, ਪ੍ਰਵੇਸ਼ ਜੀ, ਭਾਜਪਾ ਦੇ ਨੇਤਾ ਨੇ ਤੇ ਚੁਣਾਵ ਵੀ ਲੜ ਚੁੱਕੇ ਨੇ ਤੇ ਬੜਾ ਅੱਛਾ ਹਰ ਸ਼ਹਿਰ ਦੇ ਹਰ ਦੁੱਖ ਸੁੱਖ 'ਚ ਹਰ ਸ਼ਹਿਰੀ ਦੇ ਨਾਲ ਖੜਦੇ ਆ।
ਜੀ, ਜੀ,
ਉਹਨਾਂ ਨਾਲ ਵੀ ਘਟਨਾ ਨੂੰ ਕੋਈ ਨਸ਼ਾ ਵਗੈਰਾ ਕਰ ਰਹੇ ਸੀ, ਉਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਕਿਸਮ ਦਾ ਅਟੈਕ ਵਰਗਾ ਮਾਹੌਲ ਹੋ ਗਿਆ ਸੀ ਵੀ ਉਹਨਾਂ ਦੇ ਜਿਹੜੇ ਨਸ਼ੇੜੀ ਸੀ ਹੈਵੀ ਹੋਏ ਸੀ, ਮਨ ਥ੍ਰੈਟ ਮਤਲਬ ਮੌਕੇ ਤੇ ਉਹ ਥ੍ਰੈਟ ਤਾਂ ਉਹਨਾਂ ਨੇ ਕੀ ਦੇਣਾ, ਕਿਹੜਾ ਨੰਬਰ ਤੇ ਧਮਕੀ ਦੇਣੀ ਹੈ ਕਿ ਉਹ ਮੌਕੇ ਤੇ ਉਹਨਾਂ ਤੇ ਹੈਵੀ ਹੋ ਗਏ, ਜ਼ਿਆਦਾ ਬੰਦੇ ਸੀਗੇ ਤੇ ਉਹ ਘੱਟ ਸੀ।
ਜੀ, ਥ੍ਰੈਟ ਆਉਣ ਲੱਗ ਗਏ ਸੀ। ਹੂੰ ਹੂੰ ਹੂੰ
ਉਸ ਸਮੇਂ ਵੀ ਅਸੀਂ ਇਸ ਪ੍ਰਸ਼ਾਸਨ ਨੂੰ ਗੁਹਾਰ ਲਾਈ ਸੀ ਤੇ ਕੁਝ ਸਮਾਂ ਇਹ ਠੱਲ ਪਈ ਰਹੀ ਵੀ ਪਰਦੇ ਨਾਲ ਕਿਤੇ ਕੋਈ ਆ ਜਾਂਦਾ ਨਹੀਂ ਤਾਂ ਜਿੱਦਾਂ ਤੁਸੀਂ ਹੁਣ ਤੇ ਕਹਿ ਰਹੇ ਵੀ ਬਹੁਤ ਨਸ਼ੇੜੀ ਬੈਠੇ ਰਹਿੰਦੇ ਆ, ਉਹ ਕੰਮ ਰੁਕ ਗਿਆ ਸੀ।
ਜੀ ਜੀ,
ਗੱਲ ਇਹ ਆ, ਤੁਸੀਂ ਮੇਰੇ ਨਾਲ ਚਰਚਾ ਕੀਤੀ ਤੇ ਸਾਡੇ ਬੜੇ ਸਤਿਕਾਰਯੋਗ ਵੱਡੇ ਭਾਈ ਸਾਹਿਬ ਸ਼੍ਰੀ ਸ਼ਸ਼ੀ ਜੈਨ ਜੀ, ਜਿਹੜੇ ਕਿ ਇੱਕ ਬਹੁਤ ਸ਼ਹਿਰ ਦੀ ਜਾਨੀ ਮਾਨੀ ਹਸਤੀ ਨੇ, ਜਿਨ੍ਹਾਂ ਦੇ ਸੁਪੁੱਤਰ ਬੜੇ ਸੀਨੀਅਰ IAS ਅਫਸਰ ਨੇ ਤੇ ਆਪ ਵੀ ਬੜੇ ਸੀਨੀਅਰ ਜਰਨਲਿਸਟ ਨੇ, ਔਰ 24 ਘੰਟੇ ਉਹ ਇਸ ਮੰਦਰ, ਇਸ ਪ੍ਰੋਜੈਕਟ ਤੇ ਲਗਾ ਰਹੇ ਆ।
ਜੀ, ਜੀ।
ਤੇ ਇਸ ਪ੍ਰੋਜੈਕਟ ਵਿੱਚ, ਇਸ ਮੰਦਰ ਵਾਸਤੇ ਉਹ ਮੇਰੇ ਖਿਆਲ ਅੰਦਾਜ਼ਾ, ਮੈਂ ਐਕਚੁਅਲ ਅਮਾਉਂਟ ਤਾਂ ਨਹੀਂ ਕਹਿ ਸਕਦਾ, 5-6 ਕਰੋੜ ਰੁਪਈਆ ਹੱਥ ਜੋੜ ਜੋੜ ਕੇ ਲੋਕਾਂ ਦਾ ਉਹ ਜਾਂ ਆਪਣੇ ਕੋਲੋਂ, ਮੈਂ ਜਿਵੇਂ ਮਰਜ਼ੀ, ਦੇਖੋ ਇੰਨਾ ਵੱਡਾ ਕਾਰਜ ਕਰਨਾ ਸੌਖਾ ਨਹੀਂ ਹੁੰਦਾ, ਹਾਂ ਸਾਥ ਨਾਲ ਹੀ ਹੁੰਦਾ।
ਜੀ, ਲੋਕਾਂ ਦੇ ਸਾਥ ਨਾਲ ਹੀ ਹੋਇਆ।
ਤੇ ਲੋਕ ਵੀ ਪੈਸਾ ਉਸ ਬੰਦੇ ਦੇ ਮੂੰਹ ਨੂੰ ਲਾਉਂਦੇ ਜਿਹਦੇ ਮੂੰਹ ਤੇ ਇਹਨਾਂ ਨੂੰ ਪਤਾ ਵੀ ਇਹ ਪੈਸਾ ਜੇ 100 ਰੁਪਈਆ ਲੱਗ ਰਿਹਾ ਤੇ ਬੰਦੇ ਨੇ ਰੁਪਈਆ ਕੋਲੋਂ ਬਗਾ 121 ਲਾਉਣਾ, 99 ਨਹੀਂ ਲਾਉਣੇ।
ਪਰ ਹਾਲਾਤ ਤਾਂ ਇਹ ਹੋ ਗਏ ਨਾ ਕਿ ਉੱਥੇ ਟੀਕੇ ਲੱਗਦੇ ਆ ਚਿੱਟੇ ਦੇ।
ਮੈਂ ਇੱਕ ਮਿੰਟ, ਮੈਂ ਆ ਰਿਹਾ, ਉਸ ਗੱਲ ਤੇ ਆ ਰਿਹਾ।
ਜੀ
ਗੱਲ ਇਹ ਹੈ ਕਿ ਫਿਲਹਾਲ ਸਾਡਾ ਉਹਨਾਂ ਦਾ, ਮੇਰੀ ਉਹਨਾਂ ਨਾਲ ਗੱਲ ਹੋਈ, ਮੈਂ ਕਿਹਾ ਭਾਈ ਸਾਹਿਬ ਇੱਦਾਂ ਦਾ ਕਰਕੇ ਮੈਨੂੰ ਕਿਸੇ ਜਰਨਲਿਸਟ, ਤੁਹਾਡਾ ਨਾਮ ਨਹੀਂ ਲਿਆ, ਕਿਸੇ ਬੜੇ ਮੈਂ ਕਿਹਾ ਸੀਨੀਅਰ ਜਰਨਲਿਸਟ ਨੇ, ਉਹਨਾਂ ਭਾਈ ਸਾਹਿਬ ਦਾ ਫੋਨ ਆਇਆ ਸੀ ਇੱਥੇ ਤੁਸੀਂ ਆਓ, ਮਾਹੌਲ ਬਹੁਤ ਖਰਾਬ ਆ।
ਜੀ,
ਮੈਂ ਅਸਲ 'ਚ ਤੁਹਾਨੂੰ ਦੱਸਣਾ, ਮੈਂ ਤੁਹਾਨੂੰ ਆਉਣ 'ਚ ਉੱਥੇ ਗੁਰੇਜ਼ ਕੀਤਾ, ਮੈਂ ਉੱਥੇ ਕਿਉਂ ਨਹੀਂ ਆਇਆ।
ਜੀ,
ਸਾਡਾ ਇੱਕ ਸੰਸਥਾਨ ਜਿਹੜਾ ਕਿ ਮੇਰੇ ਖਿਆਲ 'ਚ ਵਿਸ਼ਵ ਪੱਧਰ ਤੇ ਇੱਕ ਮੰਦਰ ਬਣੇਗਾ ਔਰ ਬਹੁਤ
ਜੀ, ਮੈਂ ਟੋਕ ਰਿਹਾ ਤੁਹਾਨੂੰ ਕਿ ਇੱਥੇ ਫਿਰ ਸਵਾਲ ਇਹ ਕਰ ਲੈਣਗੇ ਨਾ ਲੋਕ ਕਿ ਨਿਸ਼ਾਂਤ ਸ਼ਰਮਾ ਜੀ ਹੁਣ ਇਹਨਾਂ ਮਸਲਿਆਂ ਤੇ ਬੋਲਦੇ ਨਹੀਂ।
ਪਹਿਲਾਂ ਗੱਲ ਪੂਰੀ ਕਰਨ ਜੀ, ਮੇਰੀ ਗੱਲ ਪੂਰੀ ਹੋ ਲੈਣ ਦਿਓ, ਬੋਲਦਾ ਮੈਂ ਬਹੁਤ ਕੁਝ ਬੋਲਦਾ, ਤੁਹਾਡੀ ਗੱਲ ਪੂਰੀ ਹੋ ਲੈਣ ਦਿਓ, ਫਿਰ ਤੁਸੀਂ ਜਵਾਬ ਅਗਲਾ ਦਿਓ, ਅਗਲਾ ਸਵਾਲ ਆਇਓ।
ਜੀ ਹੂੰ ਜੀ
ਮੈਂ ਕਿਉਂ ਨਹੀਂ ਆਇਆ ਕਿ ਮੈਂ ਉੱਥੇ ਆਊਂਗਾ, ਮੈਂ ਉੱਥੇ ਬੋਲੂੰਗਾ, ਦੇਖੋ ਮੈਨੂੰ ਕੋਈ ਅਟੈਕ ਕਰੇਗਾ ਮੇਰੇ ਤੇ, ਮੇਰੇ ਨਾਲ ਸੁਰੱਖਿਆ ਕਰਮੀ ਵੀ ਨੇ ਤੇ ਉਹ ਮੇਰੇ ਤੇ ਕੋਈ ਮੈਨੂੰ ਅਟੈਕ ਕਰੇਗਾ ਤਾਂ ਬਚਾਅ ਕਰਨਗੇ ਮੇਰਾ, ਤੇ ਮਾਹੌਲ ਹੋਰ ਹੋ ਜਾ, ਲੜਾਈ ਵਾਲਾ ਮਾਹੌਲ ਹੋ ਜਾਣਾ।
ਜੀ ਜੀ
ਮੈਂ ਲੜਾਈ ਨਹੀਂ ਚਾਹੁੰਦਾ, ਪਹਿਲੀ ਗੱਲ। ਦੂਜੀ ਗੱਲ, ਬਿਨਾਂ ਗੱਲ ਤੋਂ ਵੀ ਜਿਹੜੀ ਆ ਗੱਲ ਆ, ਇਹ ਇੱਕ ਧੱਬਾ ਆ, ਸਾਡੇ ਸਰੀਰ ਤੇ, ਸਾਡੇ ਸਮਾਜ ਤੇ, ਸਾਡੇ ਨਸ਼ਾ ਸਾਡੇ ਧੱਬਾ ਆ। ਉਹਦਾ ਜਿਹੜਾ ਹੱਲ ਹੈ, ਮੇਰੀ ਜੈਨ ਸਾਹਿਬ ਨਾਲ ਗੱਲ ਹੋਈ, ਜੈਨ ਸਾਹਿਬ ਕਹਿੰਦੇ ਕਿ ਫਿਲਹਾਲ ਅਸੀਂ ਫਾਈਨੈਂਸ਼ੀਅਲ ਕ੍ਰਾਈਸਿਸ ਨਾਲ ਗੁਜ਼ਰ ਰਹੇ ਹਾਂ।
ਜੀ।
ਫਿਲਹਾਲ ਸੰਸਥਾ ਕੋਲ ਇੰਨਾ ਪੈਸਾ ਨਹੀਂ ਹੈ ਕਿ ਅਸੀਂ 10 ਸਿਕਿਉਰਿਟੀ, ਇਲਾਜ ਤਾਂ ਇਹੀ ਹੈ ਵੀ ਅਸੀਂ ਪ੍ਰਾਈਵੇਟ ਸਿਕਿਉਰਿਟੀ, ਪੁਲਿਸ ਹਰ ਵੇਲੇ ਬੈਠ ਨਹੀਂ ਸਕਦੀ।
ਜੀ।
ਇੰਨੀ ਖੁੱਲੀ ਜਗ੍ਹਾ ਆ, ਕਾਫੀ ਏਕੜ 'ਚ ਫੈਲਿਆ ਹੋਇਆ।
ਨਹੀਂ, ਕਿਉਂਕਿ ਉੱਥੇ ਆਮ ਪਰਿਵਾਰ ਜੀ, ਤੁਹਾਡੇ ਮੇਰੇ ਵਰਗਿਆਂ ਦੇ ਪਰਿਵਾਰ ਸੈਰ ਕਰਨ ਜਾਂਦੇ ਆ ਜੀ।
ਉੱਥੇ 10 ਸਿਕਿਉਰਿਟੀ ਗਾਰਡ ਉੱਥੇ ਦਾ ਇੱਕ ਮਿੰਟ, ਇੱਕ ਮਿੰਟ ਭਾਈ ਸਾਹਿਬ ਜੈਨ ਕਰਨ ਜੀ, ਇੱਕ ਮਿੰਟ, ਉੱਥੇ 10 ਸਿਕਿਉਰਿਟੀ ਗਾਰਡ, 12 ਸਿਕਿਉਰਿਟੀ ਗਾਰਡ ਰੱਖੇ ਜਾਣ। ਇਸ ਗੱਲ ਦਾ ਹੱਲ ਤਾਂ ਇਹੀ ਆ, 12 ਸਿਕਿਉਰਿਟੀ ਗਾਰਡ ਵਧੀਆ ਫਿੱਟ ਐਕਸ ਸਰਵਿਸਮੈਨ ਰੱਖੇ ਜਾਣ, ਜਿਹੜੇ ਨਸ਼ੇੜੀਆਂ ਉੱਥੇ ਖੜਾ ਨਹੀਂ ਦੇਣ।
ਹੂੰ ਹੂੰ
ਉਸ ਹਾਲਾਤ 'ਚ ਹਜੇ ਸੰਸਥਾ ਨਹੀਂ ਆਈ, ਪਰ ਜਿਵੇਂ ਤੁਸੀਂ ਮੀਡੀਆ ਇੱਥੇ ਬਹੁਤ ਆ, ਖਰੜ ਜੀ ਬੜੇ ਚੈਨਲ ਨੇ, ਤੁਸੀਂ ਮੁਹਾਲੀ ਤੋਂ ਆ ਕੇ ਮੁੱਦਾ ਚੱਕਿਆ, ਉਹ ਬੜਾ ਅੱਛਾ ਲੱਗਿਆ ਵੀ ਜਿਹੜੀ ਸਰਕਾਰ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ।
ਹੂੰ ਜੀ।
ਮੈਂ ਕੋਈ ਆਮ ਆਦਮੀ ਪਾਰਟੀ ਦਾ ਹਮਾਇਤੀ ਨਹੀਂ ਆ, ਪਰ ਯੁੱਧ ਨਸ਼ਾ ਵਿਰੁੱਧ ਮੈਂ ਉਹਦਾ ਫੈਨ ਆ ਵੀ ਨਸ਼ੇ ਦੇ ਖਿਲਾਫ ਕੋਈ ਆਵਾਜ਼ ਤਾਂ ਚੱਕੀ ਜਾ ਰਹੀ ਹੈ।
ਜੀ।
ਜੇ ਸਰਕਾਰ ਨੇ ਸ਼ੁਰੂ ਕੀਤੀ ਤਾਂ ਤੁਸੀਂ ਵੀ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਆ। ਦੇਖੋ, ਜਿਹੜਾ ਤੁਸੀਂ ਇਹ ਲੈਂਦੇ ਹੋ, ਜਿਹਨੂੰ ਸਟਿੰਗ ਕਹਿੰਦੇ, ਸੌਖਾ ਨਹੀਂ ਹੁੰਦਾ।
ਜੀ।
ਤੁਸੀਂ ਇਕੱਲੇ ਹੋ, ਤੁਹਾਡੇ ਕੋਲ ਕਿਹੜਾ ਮੇਰੇ ਵਰਗੇ ਬੋਡੀਗਾਰਡ ਨਾਲ ਤੁਰੇ ਫਿਰਦੇ ਆ।
ਜੀ ਜੀ।
ਤੁਹਾਡੇ ਤੇ ਵੀ ਅਟੈਕ ਹੋ ਸਕਦਾ, ਤੁਸੀਂ ਜਾਨ ਤੇ ਉਹਨਾਂ ਤੋਂ ਤੁਹਾਨੂੰ ਐਡ ਵੀ ਨਹੀਂ ਮਿਲਣੀ, ਉਲਟਾ ਖਤਰਾ ਹੈ। ਪਰ ਤੁਸੀਂ ਸਮਾਜ ਵਾਸਤੇ ਕੰਮ ਕਰ ਰਹੇ ਹੋ, ਉਹਦਾ ਹੱਲ ਇਹੀ ਆ, ਜਿਵੇਂ ਤੁਸੀਂ ਸਾਡੇ ਸੰਗਿਆਨ 'ਚ ਲਿਆ ਤਾਂ ਕੱਲ ਸਾਡੇ ਸ਼ਿਵ ਸੈਨਾ ਹਿੰਦ ਵੱਲੋਂ ਸਾਡਾ ਇੱਕ ਜਿਹੜਾ ਸੰਗਠਨ ਦੇ ਕੁਝ ਲੋਕ ਮਾਨਯੋਗ ਐਸਐਸਪੀ ਸਾਹਿਬ, ਡੀਸੀ ਸਾਹਿਬ ਨੂੰ ਮਿਲਾਂਗੇ, ਅਸੀਂ ਐਸਡੀਐਮ ਸਾਹਿਬ ਤੇ ਡੀਐਸਪੀ ਸਾਹਿਬ ਨੂੰ ਮਿਲਾਂਗੇ ਕਿ ਉੱਥੇ ਪੁਲਿਸ ਦੀ ਗਸ਼ਤ ਵਧਾਈ ਜਾਵੇ, ਪੀਸੀਆਰ ਵਗੈਰਾ ਜੋ ਵੀ ਤੰਤਰ, ਜੋ ਵੀ ਪੁਲਿਸ ਕੋਲ, ਵੈਸੇ ਫੋਰਸ ਬਹੁਤ ਘੱਟ ਆ ਮੋਹਾਲੀ ਖਰੜ ਥਾਣਿਆਂ 'ਚ, ਤੇ ਜਿੰਨਾ ਹੋ ਸਕੇ ਉੱਥੇ ਪ੍ਰਸ਼ਾਸਨ ਜਿਹੜੀ ਆਪਣੀ ਉੱਥੇ ਆਪਣੀ ਮੁਸਤੈਦੀ ਰੱਖੇ ਤਾਂ ਕਿ ਇਹ ਘਟੇ।
ਜੀ। ਜੀ। ਮੁਸਤੈਦੀ ਰੱਖੇ। ਨਿਸ਼ਾਂਤ ਜੀ, ਮੇਰਾ ਇੱਕ ਸਵਾਲ ਇੱਥੇ ਲਿਓ ਜੀ, ਕਿਉਂਕਿ ਪਤਾ ਕੀ ਗੱਲ ਹੈ ਜੀ,
ਕਿਉਂਕਿ ਤੁਸੀਂ ਮੈਨੂੰ ਪਹਿਲਾਂ ਸਵਾਲ ਪੁੱਛਿਆ ਕਿ ਪੁਜਾਰੀ ਉੱਥੇ ਦੇਖ ਰਿਹਾ ਸੀ ਤੇ ਉਹ ਸੂਟਾ ਜਾਂ ਕੁਝ ਨਸ਼ਾ ਕਰ ਰਿਹਾ ਸੀ, ਕਰ ਰਿਹਾ ਸੀ।
ਸ਼ਰੇਆਮ ਪੀ ਰਿਹਾ। ਮੈਂ ਪੁਜਾਰੀਆਂ ਨਾਲ, ਮੇਰੀ ਗੱਲ ਸੁਣੋ ਜੀ, ਮੈਂ ਪੁਜਾਰੀਆਂ ਤੋਂ ਸਵਾਲ ਵੀ ਕੀਤਾ, ਉਹ ਕਹਿੰਦੇ ਅਸੀਂ ਨਹੀਂ ਬੋਲ ਸਕਦੇ।
ਮੈਂ ਇੱਕ ਪੁਜਾਰੀ ਭਾਜੀ,
ਤੁਸੀਂ ਵੀ ਕਿਹਾ ਉੱਥੇ ਨਹੀਂ ਜਾਣਾ।
ਭਾਜੀ ਮੈਂ ਨਹੀਂ, ਮੈਂ ਕਿਉਂ, ਮੈਂ ਦੱਸਦਾ ਇੱਦਾਂ ਕਿਉਂ ਨਹੀਂ ਜਾਣਾ ਭਾਈ ਸਾਹਿਬ।
ਲੋਕ ਇਹ ਕਹਿਣਗੇ ਨਾ ਜੀ ਕਿ Payal Malik ਦਾ ਮਸਲਾ ਹੁੰਦਾ ਉਦੋਂ ਤਾਂ ਬੋਲ ਲੈਂਦੇ ਹੋ, ਅਸਲ ਮਸਲਾ ਤੇ ਇਹ ਹੈ।
ਕਰਨ ਜੀ, ਲੋਕ ਲੋਕ ਪਾਏ ਕਰਨ ਜੀ, ਕਰਨ ਜੀ, ਤੁਸੀਂ ਆਪਣੇ ਟੀਆਰਪੀ ਨਾ ਵਧਾਓ ਆਪਣੇ ਚੈਨਲ ਦੀ।
ਨਹੀਂ, ਮੈਂ ਟੀਆਰਪੀ, ਅਸੀਂ ਤਾਂ ਜੀ ਆਪਣੇ ਆਪ ਨੂੰ ਰਿਸਕ 'ਚ ਪਾ ਕੇ ਸਟਿੰਗ ਕਰਕੇ ਤੁਹਾਡੇ ਕੋਲ ਆਏ ਹਾਂ।
Payal Malik ਦਾ ਮੈਟਰ ਨਹੀਂ ਚੱਲ ਰਿਹਾ। ਮੈਂ ਚਲੋ ਉਹ ਬੜੀ ਅੱਛੀ ਗੱਲ ਆ, ਮੇਰੇ ਕੋਲ ਆਉਣ ਦਾ ਰਿਸਕ ਥੋੜੀ ਹੈ, ਮੇਰੇ ਕੋਲ ਤਾਂ ਆਰਾਮ ਨਾਲ ਮੇਰੇ ਕੋਲ ਸੁਣੋ ਸੁਣੋ, ਬੜਾ ਵਧੀਆ ਕੀਤਾ।
ਨਹੀਂ, ਉੱਥੇ ਤਾਂ ਅਸੀਂ ਨਸ਼ੇੜੀਆਂ ਦਾ ਸਟਿੰਗ ਕੀਤਾ ਨਾ ਜੀ।
ਮੈਂ ਤੁਹਾਨੂੰ ਕੀ ਕਿਹਾ ਕਿ ਜੇ ਮੈਂ ਉੱਥੇ ਜਾਂਦਾ, ਉੱਥੇ ਲੜਾਈ ਹੋਣੀ ਸੀ।
ਜੀ।
ਬ੍ਰਦਰ ਸਮਝੋ, ਤੁਸੀਂ ਮੈਨੂੰ ਇਹ ਸਵਾਲ ਦੇਖੋ, ਤੁਹਾਡੇ ਸਾਹਮਣੇ ਨਸ਼ਾ ਹੋ ਰਿਹਾ, ਮੈਂ ਉਹਨਾਂ ਨੂੰ ਰੋਕਣਾ ਸੀ ਤੇ ਆਟੋਮੈਟਿਕਲੀ ਭਾਜੀ ਜੇ ਉਹਨੂੰ ਨਸ਼ੇੜੀ ਬੰਦੇ ਕੋਲ ਕਿਹੜਾ ਦਿਮਾਗ ਆ, ਉਹ ਜਾਂ ਤਾਂ ਭੱਜ ਜਾਣਗੇ ਜਾਂ ਉਲਟਾ ਅਟੈਕ ਕਰਨਗੇ।
ਜੀ।
ਲੜਾਈ ਦਾ ਲੋਕਾਂ ਨੇ ਤੁਹਾਡੇ ਵਰਗੇ ਚਾਰ ਚੈਨਲ ਨੇ ਕਹਿਣਾ ਨਿਸ਼ਾਂਤ ਸ਼ਰਮਾ ਆਪਣੀ ਸਿਕਿਉਰਿਟੀ ਦਾ ਮਿਸਯੂਜ਼ ਕਰ ਰਿਹਾ ਸੀ, ਨਿਸ਼ਾਂਤ ਸ਼ਰਮਾ ਦੀ ਸਿਕਿਉਰਿਟੀ ਪੁਲਿਸ ਵਾਲੇ ਨਾਲ ਲਾਏ ਹੋਏ, ਨਿਸ਼ਾਂਤ ਸ਼ਰਮਾ ਦੀ ਜਾਨ ਦੀ ਹਿਫਾਜ਼ਤ ਲਈ ਆ, ਲੋਕਾਂ ਨੂੰ ਕੁੱਟਣ ਲਈ ਨਹੀਂ ਹੈ। ਜਿਹੜੀ ਇਹਦਾ ਸਹੀ ਤਰੀਕਾ ਇਹੀ ਆ ਕਿ ਪ੍ਰਸ਼ਾਸਨ ਨੂੰ ਅਸੀਂ ਰਿਟਨ 'ਚ ਕੰਪਲੇਂਟ ਦੇਵਾਂਗੇ ਕਿ ਉੱਥੋਂ ਆਪਣੀ ਜਿਹੜੀ ਹੈ ਗਸ਼ਤ ਵਧਾਓ ਤੇ ਜਿਹੜੀ ਆ ਇਹਨਾਂ ਨਸ਼ੇੜੀਆਂ ਨੂੰ ਇੱਥੋਂ ਭਜਾਓ। ਜਿਹੜੀ ਤੁਸੀਂ ਗੱਲ ਕੀਤੀ ਪੱਤਰਕਾਰ, ਜਿਹੜੀ ਆ ਅੱਜ ਤੋਂ ਪਹਿਲਾਂ ਪ੍ਰਵੇਸ਼ ਜੀ ਦੇ ਬਾਅਦ ਦੂਜੀ ਵਾਰ ਤੁਹਾਡੇ ਅੱਜ ਮੇਰੇ ਧਿਆਨ 'ਚ ਮਾਮਲਾ ਹੈ।
ਪਹਿਲਾਂ ਕਦੇ ਕੰਪਲੇਂਟ ਦਿੱਤੀ ਗਈ ਹੈ ਜੀ?
ਪਹਿਲਾਂ ਪ੍ਰਵੇਸ਼ ਜੀ ਵੇਲੇ ਹੋਇਆ ਸੀ, ਉਸ ਤੋਂ ਬਾਅਦ ਅਸੀਂ ਕੰਪਲੇਂਟ ਮੌਖਿਕ ਰੂਪ 'ਚ ਦਿੱਤੀ ਸੀ, ਰੁਕ ਗਿਆ ਸੀ, ਕਿਸੇ ਨੂੰ ਪੁੱਛ ਸਕਦੇ ਜਾ ਕੇ।
ਜੀ। ਜੀ।
ਹੁਣ ਤੁਸੀਂ ਦਿੱਤਾ ਹੈ ਤਾਂ ਅਸੀਂ ਕੰਪਲੇਂਟ ਦੇਵਾਂਗੇ। ਦੇਖੋ, ਮੈਂ ਆਪਣੇ 24 ਘੰਟੇ ਤੋਂ 8 ਘੰਟੇ ਲਾਈਵ ਰਹਿਣਾ Facebook ਤੇ, 8 ਘੰਟੇ ਸ਼ਿਵਲਿੰਗ ਤੇ ਬੈਠਦਾ ਸਾਉਣ ਦੇ ਮਹੀਨੇ ਖਾਸ ਕਰਕੇ।
ਜੀ।
ਤੇ ਮੈਂ ਆਪਣੇ ਮੰਦਿਰ ਤੇ ਮੈਨੂੰ ਧਿਆਨ, ਮੈਂ ਆਪਣੇ ਘਰੋਂ ਸਵੇਰੇ, ਮੇਰਾ ਅੱਜ ਦਾ ਸਟੇਟਸ ਚੈੱਕ ਕਰ ਲਓ, 12:15 ਸਟੇਟਸ ਪਾਉਂਦਾ, ਜਾਂ ਮਤਲਬ 12:15 ਮੈਂ ਉੱਠਦਾ ਆਊਂਗਾ। ਮੈਂ 12:15 ਉੱਠ ਕੇ 7-8 ਵਜੇ ਆਪਣੇ ਮੰਦਿਰ ਤੋਂ ਆਉਣਾ, ਮੁੜ ਕੇ ਹੁਣ ਫੇਰ ਮੰਦਿਰ ਚੱਲ ਜਾਣਾ। ਆਪਣੇ ਹਰ ਬੰਦੇ ਦੇ ਆਪਣੇ ਰੁਝੇਵੇਂ ਨੇ, ਪਰ ਤੁਸੀਂ ਧਿਆਨ 'ਚ ਆਤਾ, ਅਸੀਂ ਕੰਪਲੇਂਟ ਵੀ ਦੇਵਾਂਗੇ। ਜਿਹੜੀ ਤੁਸੀਂ ਗੱਲ ਕਹੀ ਪੁਜਾਰੀ ਕਿਉਂ ਨਹੀਂ ਬੋਲਦਾ, ਭਾਜੀ ਪੁਜਾਰੀ ਨੇ ਇਕੱਲੇ ਨੇ ਬੋਲ ਕੇ ਛਿੱਤਰ ਖਾਣੇ ਆ।
ਜੀ।
ਪੁਜਾਰੀ ਇਕੱਲਾ ਬੋਲ ਦੂਗਾ, ਹਾਂ ਵੀ ਕਿਉਂ ਕਰ ਰਹੇ ਹੋ, ਸੱਤ ਅਮਲੀ ਜਾ ਕੇ ਢਾਹ ਲੈਣਗੇ। ਇਹ ਸਾਰੇ ਜਿਹੜੀਆਂ ਗਲਤੀਆਂ ਨੇ ਸਮੇਂ ਦੀਆਂ ਸਰਕਾਰਾਂ ਦੀਆਂ ਨੇ। ਵੱਡੇ ਪ੍ਰੋਜੈਕਟ ਸਾਡੇ ਇੱਥੇ ਨਹੀਂ ਆਏ। ਅਗਰ ਵੱਡਾ ਪ੍ਰੋਜੈਕਟ ਆਉਂਦਾ ਇਹ ਨਸ਼ੇ ਨਾ ਆਉਂਦੇ, ਅਗਰ ਵੱਡੀ ਇੰਡਸਟਰੀ ਹੁੰਦੀ ਤੇ ਨਸ਼ੇ ਨਾ ਆਉਂਦੇ।
ਤੁਹਾਡੇ ਵਿਰੋਧੀਆਂ ਨੇ ਕਹਿਣਾ ਹੁਣ ਅੱਗੇ ਵੀ ਤਾਂ ਧੜੱਲੇ ਨਾਲ ਜਾਂਦੇ ਹੋ ਕਿ ਸਾਡੇ ਧਰਮ ਦੇ ਖਿਲਾਫ ਐਂ ਬੋਲੂਗਾ, ਅਸੀਂ ਐਂ ਕੁੱਟ ਦਿਆਂਗੇ, ਮਾਰ ਦਿਆਂਗੇ, ਮੁਆਫੀ ਮੰਗੋ।
ਨਹੀਂ, ਮੈਂ ਕਿੰਨੇ ਕੁ ਕੁੱਟਦੇ ਮਾਰਦੇ ਜੀ ਪਹਿਲਾਂ?
ਨਹੀਂ, ਇਹ ਆਮ ਤੌਰ ਤੇ ਕੀਤਾ ਜਾਂਦਾ ਨਾ ਜੀ ਕਿ ਮੁਆਫੀ ਮੰਗੋ ਸਾਡੇ ਕੋਲੋਂ, ਅਸੀਂ ਬਖਸ਼ਦੇ ਹਾਂ।
ਨਹੀਂ ਦੱਸੋ ਕਿਹੜਾ ਕੁੱਟ ਕੇ ਕਿੰਨੇ ਕੁ ਕੁੱਟ
ਹੁਣ ਇਹਨਾਂ ਨਸ਼ੇੜੀਆਂ ਤੋਂ ਵੀ ਮੁਆਫੀ ਮੰਗਾਈ ਜਾਵੇ।
ਨਹੀਂ, ਕਿਹੜੇ ਕਿਹੜੇ ਕਿਹਨੇ ਮਾਫੀ ਮੰਗਾਈ ਪਹਿਲਾਂ ਦੱਸੋ, ਕਿਹੜੇ ਤੋਂ ਮਾਫੀ ਮੰਗਾਈ ਮੈਂ?
ਜੀ।
ਕਿਹਨੂੰ ਮੈਂ ਕਿਹਾ ਮੇਰੇ ਤੋਂ ਮਾਫੀ ਮੰਗੋ? ਦੱਸੋ ਪਹਿਲਾਂ ਜਵਾਬ
ਨਹੀਂ, ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਹੋਈਆਂ ਪਿੱਛੇ ਜੇ, ਕਈ ਲੀਡਰ ਨੇ।
ਦੱਸੋ। ਦੱਸੋ, ਜਿਵੇਂ ਲੀਡਰਾਂ ਨੂੰ ਛੱਡੋ, ਮੇਰੇ ਦੱਸੋ ਕਿ ਮੈਂ ਕਿਸੇ ਨੂੰ ਕਿਹਾ ਮੇਰੇ ਤੋਂ ਮਾਫੀ ਮੰਗੋ ਤੇ ਮੈਂ ਕਿਸੇ ਨੂੰ ਕਿਹਾ ਤੈਨੂੰ ਮਾਫੀ ਦੇ ਦਿੱਤੀ?
ਹੂੰ। ਹੂੰ।
ਦੱਸੋ, ਔਨ ਕੈਮਰਾ ਬੋਲੋ, ਦੱਸੋ।
ਜੀ। ਨਹੀਂ, ਮੈਂ ਤਾਂ ਗੱਲ ਕਰ ਰਿਹਾ ਕਿ ਜਿਹੜੀਆਂ ਸੰਸਥਾਵਾਂ ਬਣੀਆਂ ਹੋਈਆਂ ਨੇ ਉਹਨਾਂ ਦੀ ਗੱਲ ਕਰ ਰਿਹਾ ਜੀ, ਤੁਹਾਡੀ ਨਹੀਂ ਗੱਲ ਕਰ ਰਿਹਾ।
ਨਹੀਂ, ਗੱਲ ਭਾਈ ਸਾਹਿਬ, ਕੋਈ ਕਿਸੇ ਨੂੰ ਕੁਝ ਵੀ ਕਹਿ ਸਕਦਾ, ਇਸ ਦੇਸ਼ 'ਚ ਖੁੱਲ੍ਹਾ ਬੋਲਣ ਦਾ ਅਧਿਕਾਰ ਆ।
ਹੂੰ। ਹੂੰ।
ਤੁਸੀਂ ਹੁਣ ਜਵਾਬ ਪੁੱਛ ਰਹੇ ਹੋ ਮੇਰੇ ਤੋਂ, ਤੁਹਾਨੂੰ ਅਧਿਕਾਰ ਆ ਬੋਲਣ ਦਾ।
ਜੀ।
ਮੈਨੂੰ ਤੁਸੀਂ ਸਵਾਲ ਦੇ ਰਹੇ ਹੋ, ਮੈਂ ਜਵਾਬ ਦੇ ਰਿਹਾ। ਮੇਰਾ ਜਵਾਬ ਇਹ ਜਿਹੜਾ ਤੁਹਾਡਾ ਇੱਕ ਜਵਾਬ ਸੀ ਕਿ ਪੰਡਤ ਜੀ ਨੇ ਕੁਝ ਨਹੀਂ ਕਿਹਾ। ਹਾਏ, ਮੈਨੂੰ ਨਹੀਂ ਪਤਾ ਕਿਹੜੇ ਪੰਡਤ ਜੀ ਆ, ਕਿਹਨਾਂ ਦੀ ਗੱਲ ਆ, ਪਰ ਪੰਡਤ ਜੀ ਵਿਚਾਰੇ ਇਕੱਲੇ ਬੋਲ ਕੇ ਛਿੱਤਰ ਥੋੜੀ ਖਾਣਗੇ ਨਸ਼ੇੜੀਆਂ ਤੋਂ।
ਜੀ। ਹੂੰ।
ਤੁਸੀਂ ਇਕੱਲੇ ਸੀਗੇ, ਤੁਸੀਂ ਐ ਕਰੋ ਕੈਮਰੇ ਤੋਂ, ਚਲੋ ਅਗਲੇ ਨੂੰ ਡਰ ਲੱਗਦਾ, ਅਗਲਾ ਕਹਿੰਦਾ ਕੈਮਰਾ ਬਈ ਪਤਾ ਨਹੀਂ ਲਾਈਵ ਚੱਲ ਰਿਹਾ ਕੀ ਚੱਲ ਰਿਹਾ। ਤੁਸੀਂ ਇਕੱਲੇ ਜਾ ਕੇ ਰੋਕ ਕੇ ਜਾਓ ਨਸ਼ੇੜੀ ਬੰਦੇ, ਇੱਥੇ ਦੀ ਗੱਲ ਨਹੀਂ, ਕਿਸੇ ਵੀ ਜਗ੍ਹਾ ਨਸ਼ੇੜੀ ਬੈਠਾ।
ਜੀ।
ਪਰ ਹਕੀਕਤ ਦੇ ਵਿੱਚ ਮੈਂ ਸਿਰਫ ਇਸ ਕਰਕੇ ਨਹੀਂ ਗਿਆ ਕਿ ਇੱਕ ਤਾਂ ਸੰਸਥਾ ਦੀ ਬਦਨਾਮੀ ਦੀ, ਸੰਸਥਾਨ ਜਿਹੜਾ ਇੰਨਾ ਵੱਡਾ ਇੱਕ ਇੰਨੇ ਭਗਵਾਨ ਰਾਮ ਨਾਲ ਰਿਲੇਟਡ,
ਉਹ ਤਾਂ ਜੀ ਹੁਣ ਵੀ ਹੋ ਹੀ ਰਹੀ ਹੈ ਨਸ਼ੇੜੀਆਂ ਦੇ ਵਿੱਚ ਜੇ ਪ੍ਰਚਲਿਤ ਹੋ ਗਈ ਥਾਂ, ਆਸੇ-ਪਾਸੇ ਦੇ ਲੋਕਾਂ ਨੂੰ ਵੀ ਪਤਾ ਇੱਥੇ ਨਸ਼ਾ ਹੁੰਦਾ, ਲੋਕੀ ਜਾਣੋਂ ਗੁਰੇਜ਼ ਕਰਦੇ ਨੇ, ਹੋਰ ਇਸ ਤੋਂ ਬਾਅਦ ਬਦਨਾਮੀ ਕੀ ਹੋਣੀ।
ਉਹ ਫਿਰ ਉਹ ਲੋਕਾਂ ਉਹ ਜਾਣੋ ਨਹੀਂ, ਲੋਕ ਬਹੁਤ ਜਾਂਦੇ ਆ। ਲੋਕ ਸਵੇਰੇ ਦੇਖਿਆ ਕਰੋ ਕਿੰਨੇ ਜਾਂਦੇ ਆ, ਇਦਾਂ ਦੀ ਗੱਲ ਨਹੀਂ ਕਿ ਲੋਕ ਉੱਥੇ ਜਾਂਦੇ ਨਹੀਂ। ਸਵੇਰੇ 4 ਤੋਂ ਲੈ ਕੇ 7 ਵਜੇ ਤੱਕ ਉੱਥੇ ਦੇਖੋ ਕਿੰਨਾ ਰਸ਼ ਹੁੰਦਾ, ਦੁਨੀਆ ਜਾਂਦੀ ਹੈ, ਇਦਾਂ ਦੀ ਕੋਈ ਗੱਲ ਨਹੀਂ ਹੈ। ਬਾਕੀ ਜਿਹੜੇ ਲੋਕਾਂ ਨੇ ਦੇਖ ਕੇ ਅੱਖਾਂ ਬੰਦ ਕਰ ਰਹੇ ਆ, ਉਹਨਾਂ ਦਾ ਜਵਾਬ ਤੁਸੀਂ ਉਹਨਾਂ ਤੋਂ ਲਓ।
ਹੂੰ।
ਮੈਨੂੰ ਤੁਸੀਂ ਜਿਹੜਾ ਮੇਰੇ ਤੇ ਜਵਾਬ ਪੁੱਛਿਆ ਵੀ ਤੁਹਾਡਾ ਇਸ ਮਾਮਲੇ ਤੇ ਕੀ ਕਹਿਣਾ, ਮੈਂ ਹੁਣ ਇਹੀ ਕਰ ਸਕਦਾ ਨਾ ਜੀ, ਮੈਂ ਕੋਈ ਅਥਾਰਟੀ ਤਾਂ ਹੈ, ਮੈਂ ਸੁਣੋ, ਮੈਂ ਕੋਈ ਅਥਾਰਟੀ ਤਾਂ ਹੈ ਨਹੀਂ, ਨਾ ਤਾਂ ਮੇਰੇ ਕੋਲ ਕੋਈ ਪਾਵਰ ਹੈ ਵੀ ਮੈਂ ਫੋਨ ਕਰਨਾ ਤੇ ਇਦਾਂ ਦਾ ਇਦਾਂ ਕਰ ਦੋ।
ਕਿਉਂਕਿ ਤੁਹਾਡੇ ਤੱਕ ਅਸੀਂ ਪਹੁੰਚੇ ਹੀ ਤਾਂ ਕਿ ਥੱਲੜਾ ਕੋਈ ਬੋਲਿਆ ਹੀ ਨਹੀਂ।
ਮੈਂ ਇੱਕ ਲੀਗਲ ਤਰੀਕੇ ਨਾਲ ਗੁਜ਼ਾਰਿਸ਼ ਕਰ ਸਕਦਾ ਪ੍ਰਸ਼ਾਸਨ ਨੂੰ।
ਜੀ।
ਉਹ ਜਿੱਥੇ ਤੱਕ ਮੈਨੂੰ ਉਮੀਦ ਆ, ਸਾਡੇ ਸੰਗਠਨ ਦੇ ਰਾਹੁਲ ਮਚੰਦਾ ਜੀ ਨੇ, ਹੋਰ ਆਪਣਾ ਸੋਨੀ ਗਰਗ ਜੀ ਨੇ, ਰਾਜਕੁਮਾਰ ਭੱਟੀ ਜੀ ਨੇ, ਕੀਰਤ ਜੀ ਨੇ, ਸਭ ਦੀ ਡਿਊਟੀ ਲਗਾਊਂਗਾ, ਜਾ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਆਓ।
ਜੀ।
ਉਹ ਸਾਨੂੰ ਜਿੱਥੇ ਤੱਕ ਉਮੀਦ ਆ, ਜਿਹੜੀ ਵੀ ਅਸੀਂ ਇੱਥੇ ਤੱਕ ਪ੍ਰਸ਼ਾਸਨ ਨੂੰ ਗੁਹਾਰ ਲਾਈ ਹੈ, ਜਾਇਜ਼ ਕੰਮ ਸਾਡੇ ਹੋ ਜਾਂਦੇ ਤੇ ਹੋ ਜਾਏਗਾ।
ਔਰ ਇਹ ਬੜੀ ਵਧੀਆ ਹੈ। ਮੈਂ ਸਾਰੇ ਮੀਡੀਆ ਦੇ ਜਿੰਨੇ ਪੱਤਰਕਾਰ ਭਾਈਚਾਰੇ ਆ, ਉਹਨਾਂ ਨੂੰ ਬੇਨਤੀ ਕਰਾਂਗਾ ਵੀ ਇਦਾਂ ਦੇ ਮੁੱਦੇ ਚੱਕਿਆ ਕਰੋ ਜਿਨ੍ਹਾਂ ਨਾਲ ਇੱਕ ਸਮਾਜ ਨੂੰ ਕੁਛ ਨਾ ਕੁਛ ਤਾਂ ਅੱਛਾ ਮਿਲੇ। ਨਹੀਂ ਤਾਂ ਇੱਥੇ ਆਮ ਤੌਰ ਤੇ ਇਹੀ ਮਿਲਦੀਆਂ ਖਬਰਾਂ ਮਿਲਦੀਆਂ ਜੀ, ਉਹਨੇ ਉਹਨੂੰ ਇਹ ਕਹਿਤਾ ਜੀ, ਤੁਹਾਡਾ ਕੀ ਕਹਿਣਾ ਜੀ, ਉਹਨੇ ਇਹ ਕਹਿਤਾ, ਉਹਨੇ ਕੀ ਕਹਿਣਾ ਜੀ।
ਜੀ, ਤਾਂ ਬਿਲਕੁਲ ਇਹ ਸੀ ਨਿਸ਼ਾਂਤ ਸ਼ਰਮਾ ਜੀ। ਉਹਨਾਂ ਦਾ ਕਹਿਣਾ ਹੈ ਕਿ ਲੀਗਲ ਰੂਟ ਲਿਆ ਜਾਵੇਗਾ ਇਸ ਮਸਲੇ ਉੱਤੇ, ਅਸੀਂ ਕੰਪਲੇਂਟ ਕਰਾਂਗੇ। ਨਿੱਜੀ ਤੌਰ ਤੇ ਉਹ ਕਹਿੰਦੇ ਨੇ ਕਿ ਸਾਡੇ ਉੱਥੇ ਜਾਇਆ ਕੋਈ ਹੱਲ ਹੁੰਦਾ ਨਜ਼ਰ ਨਹੀਂ ਆਉਂਦਾ। ਤਾਂ ਅਸੀਂ ਮੰਦਿਰ ਦੀ ਅਥਾਰਟੀਜ਼ ਨਾਲ, ਜਿਵੇਂ ਪਹਿਲਾਂ ਵੀ ਮੈਂ ਸਵਾਲ ਦੇ ਵਿੱਚ ਕਿਹਾ ਕਿ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਗੁਰੇਜ਼ ਕਰਦੇ ਨਜ਼ਰ ਆਏ। ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਤਾਂ ਨਸ਼ੇੜੀਆਂ ਨੇ ਨਹੀਂ ਛੱਡਣਾ।
ਨਹੀਂ, ਮੇਰੀ ਗੱਲ ਹੋਈ ਜੀ ਮੰਦਰ ਦੀ ਅਥਾਰਟੀ ਨਾਲ, ਮਿਸਟਰ ਜੈਨ ਨਾਲ ਗੱਲ ਹੋਈ। ਉਹਨਾਂ ਨੇ ਸਾਫ਼ ਮੈਨੂੰ ਕਿਹਾ ਕਿ ਨਿਸ਼ਾਨ ਜੀ, ਇਸ ਵੇਲੇ ਅਸੀਂ ਇਸ ਪੋਜੀਸ਼ਨ 'ਚ ਨਹੀਂ ਆ ਕਿ ਮੈਂ ਮੰਦਰ ਦੇ ਜਿਹੜੇ ਕੰਮ ਹੋ ਰਿਹਾ ਰੋਕ ਕੇ ਇੱਥੇ 15 ਬੰਦੇ, 10 ਬੰਦੇ ਸਕੂਲ 15 ਬੰਦੇ ਲਾਉਣ ਦਾ ਮਤਲਬ ਇੱਕ ਬੰਦਾ 15-20 ਹਜ਼ਾਰ 'ਚ ਰੱਖਿਆ ਜਾਂਦਾ ਜੀ, 3-4 ਲੱਖ ਰੁਪਏ ਇਸ ਕੰਮ 'ਚ ਲਗਾਵਾਂ। ਇਸ ਹਾਲਾਤ 'ਚ ਸਾਡਾ ਮਤਲਬ ਕਿ ਸੰਸਥਾ ਨਹੀਂ ਹੈ, ਪਰ ਕਹਿੰਦੇ ਇਹਦਾ ਕੋਈ ਨਾ ਕੋਈ ਹੱਲ ਪ੍ਰਸ਼ਾਸਨ ਨੂੰ ਤੁਸੀਂ ਵੀ ਰਿਟਨ 'ਚ ਕਹੋ, ਅਸੀਂ ਮੌਖਿਕ ਰਿਟਨ 'ਚ ਅਸੀਂ ਵੀ ਕਵਾਂਗੇ।
ਅਥਾਰਟੀ ਨਹੀਂ ਹੈ। ਕਮੈਂਟ ਸੈਕਸ਼ਨ ਦੇ ਵਿੱਚ ਇਸ ਸਥਿਤੀ ਬਾਰੇ ਤੁਸੀਂ ਆਪਣੇ ਵਿਚਾਰ ਰੱਖ ਸਕਦੇ ਹੋ। ਧੰਨਵਾਦ।